ਸਰਕਾਰ ਮੁਰਦਾਬਾਦ।
ਜਿਹੜੇ ਟਾਇਰ ਨੇ ਕਿੰਨੇ ਡੂੰਘੇ ਜਾਣਗੇ? ਜੇਕਰ ਇੱਥੇ ਕੋਈ ਕਾਰ ਆਉਂਦੀ ਹੈ, ਪਿਛਲਾ ਟਾਇਰ ਦੇਖੋ ਕਿ ਬੱਸ ਵੀ ਨੀਚੇ ਲੱਗਣ ਜਾ ਰਹੀ ਸੀ।
ਜਿਹੜੇ ਸਾਡੀ ਮੌਜੂਦਾ ਲੀਡਰਸ਼ਿਪ ਆ, ਚਾਹੇ ਹਰਪਾਲ ਚੀਮਾ ਜੀ ਹੋਣ, ਅਮਨ ਅਰੋੜਾ ਜੀ ਹੋਣ, ਭਗਵੰਤ ਮਾਨ ਜੀ ਹੋਣ, ਕਿਉਂਕਿ ਜਦੋਂ ਚੰਡੀਗੜ੍ਹ ਤੋਂ ਪਿੰਡਾਂ ਨੂੰ ਜਾਂਦੇ ਨੇ, ਉਹਨਾਂ ਦਾ ਮੇਨ ਰਾਹ ਇਹ ਉਹਨਾਂ ਦੇ ਧਿਆਨ 'ਚ ਆ। ਐਸਡੀਐਮ ਸਾਹਿਬ ਇੱਥੋਂ 50 ਮੀਟਰ ਤੇ ਦੂਰ ਬੈਠੇ ਨੇ।
ਤੁਸੀਂ ਬੂਟੇ ਲਾ ਕੇ ਆਏ ਹੋ ਇੱਥੇ, ਉਹ ਅੰਦਰ ਗਏ ਸੀ ਤੁਸੀਂ, ਤਾਂ ਕੀ ਲੱਗਦਾ ਤੁਹਾਨੂੰ ਕਿੰਨੇ ਕੁ ਵੱਡੇ ਟੋਏ ਨੇ ਉੱਥੇ ਜਿੱਥੇ ਤੁਸੀਂ ਉਹ ਦਰਖਤ ਦਾ ਇੱਕ ਰੱਖਿਆ ਹੋਇਆ ਕਿ ਇੱਧਰ ਗੱਡੀ ਨਾ ਜਾਏ?
ਇੱਥੇ ਬਾਈ ਜੀ, ਜੇ ਆਪਾਂ ਉਸ ਪੈਦਾ ਚੱਕ ਦਈਏ ਉਰੋਂ, ਅਣਜਾਣ ਬੰਦਾ ਆਵੇ, ਛੋਟੀ ਗੱਡੀ ਤੁਸੀਂ ਛੱਡੋ, ਜੇ ਇੱਥੋਂ ਦੀ ਆਪਾਂ ਟਰੱਕ ਬੰਦਾ ਅਣਜਾਣ ਵੀ ਲੈ ਕੇ ਆਊ ਨਾ, ਉਹ ਟਰੱਕ ਪਲਟ ਜੂਗਾ ਉਹਦੀ। 2.75 ਫੁੱਟ ਦਾ ਟੋਆ ਜੀ ਉੱਥੇ। ਇਹ ਉਹ ਲੱਗ ਗਈ ਗੱਡੀ ਥੱਲੇ।
ਸਰਕਾਰ ਤਾਂ ਕਹਿੰਦੀ ਹੁੰਦੀ ਹੈ ਕਿ ਵਿਕਾਸ ਕਰਾਂਗੇ, ਅਸੀਂ ਕਰਦੇ ਵੀ ਹਾਂ, ਕਰੋੜਾਂ ਦੇ ਸਾਡੇ ਬਜਟ ਨੇ।
ਕੋਈ ਬੜਾ ਵੱਡਾ ਨਹੀਂ, ਸਰਕਾਰ ਬਥੇਰੇ ਉਹਨਾਂ ਲਵੇ ਬਜਟ ਨੇ। ਇਹ ਕਿੱਡਾ ਕੰਮ ਆ ਵੀਰੇ, 50 ਮੀਟਰ 'ਚ ਆ ਸਾਰਾ ਕੁਝ। ਇਹ ਕਰਨ ਨੂੰ ਕੀ ਆ, ਇੱਕ ਦਿਨ 'ਚ ਕਰ ਸਕਦੀ ਆ। ਇੱਥੇ ਬੀਬੀ ਭਰਾ ਜਦੋਂ ਜੀਰੀ ਲਾ ਕੇ ਜਾਂਦੀ ਰਹੀ 3 ਸਾਲ ਪਹਿਲਾਂ, ਹੁਣ ਤਾਂ ਉਹਨਾਂ ਦੇ ਹੱਥ 'ਚ ਸਾਰੀਆਂ ਚਾਬੀਆਂ ਨੇ, ਹੁਣ ਕਿਉਂ ਨਹੀਂ ਕਰ ਸਕਦੇ ਬਾਈ?
ਕੱਲ ਵਿਚਾਰਾ ਗੱਡੀ ਵਾਲਾ ਫਸ ਗਿਆ ਸੀ ਇਹਦੇ ਵਿੱਚ, ਉਹਦਾ ਬੰਪਰ ਟੁੱਟ ਗਿਆ, 8-10 ਹਜ਼ਾਰ ਰੁਪਏ ਦਾ ਨੁਕਸਾਨ ਸੀ ਵਿਚਾਰੇ ਦਾ। ਤਾਂ ਰੋਜ਼ ਕੋਈ ਨਾ ਕੋਈ ਨੁਕਸਾਨ ਹੈ, ਕਦੇ ਸਕੂਟਰੀ ਵਾਲਾ ਗਿਰ ਗਿਆ, ਕਈ ਵਾਰ ਤਾਂ ਮੈਂ ਵੀ ਗਿਰਦਾ ਗਿਰਦਾ ਬਚ ਲਿਆ।
ਹਰੇਕ ਦਾ ਕੋਈ ਨਾ ਕੋਈ 15-20 ਹਜ਼ਾਰ ਦਾ ਨੁਕਸਾਨ ਹੋ ਜਾਂਦਾ। ਮਿਸਤਰੀਆਂ ਕੋਲੇ ਜਾਂਦੇ ਨੇ, ਮਿਸਤਰੀ ਵੀ ਨਹੀਂ ਮਿਲਦੇ। ਰਾਤ ਨੂੰ ਬਹੁਤ ਪ੍ਰੋਬਲਮ ਆਉਂਦੀ ਹੈ। 11-12 ਵਜੇ ਫੋਨ ਕਰਦੇ ਨੇ ਲੋਕ ਵੀ ਵੀਰੇ ਆ ਜਾਓ, ਕੋਈ ਮਿਸਤਰੀ ਲੱਭ ਕੇ ਲਿਆ ਦਿਓ ਜਾਂ ਹੋਰ। ਅਸੀਂ ਮੋਟਰਸਾਈਕਲ ਚੱਕ ਕੇ ਜਾਂ ਕੋਈ ਸਾਧਨ ਚੱਕ ਕੇ ਉਹਨਾਂ ਦਾ ਮਾੜਾ ਮੋਟਾ ਹੱਲ ਕਰਦੇ ਹਾਂ।
ਲੁੱਟਿਆ ਹੋਇਆ ਸੀ ਵਿਕਾਸ ਦੇ ਨਾਂ ਤੇ ਇਹਨਾਂ ਨੇ ਵੋਟਾਂ ਲੈ ਕੇ ਸਰਕਾਰ ਬਣਾਈ ਹੈ, ਪਰ ਸਾਨੂੰ ਵਿਕਾਸ ਨਹੀਂ ਦਿਸਦਾ। ਇਹ ਤਾਂ ਵਿਨਾਸ਼ ਹੈ, ਮੰਜ਼ਰ ਹੈ। ਲੋਕਾਂ ਨੂੰ ਮਰਨ ਦੇ ਲਈ ਇਹਨਾਂ ਨੇ ਮੌਤ ਦੇ ਟੋਏ ਪੁੱਟ ਕੇ ਰੱਖੇ ਹੋਏ ਨੇ।
ਉਹ ਨਾਲਾ ਨਹੀਂ ਇਹਨਾਂ ਤੋਂ ਹਾਲੇ ਤੱਕ ਸਾਫ਼ ਹੋਇਆ ਕਮੇਟੀ ਵਾਲਿਆਂ ਤੋਂ। ਉਹ ਨਾਲਾ ਸਾਫ਼ ਹੋ ਜੇ, ਪਾਣੀ ਤਾਂ ਉੱਥੇ ਹੀ ਖੜ ਜੂਗਾ। ਉਹ ਨਹੀਂ ਪੂਰਾ ਸਾਫ਼ ਕਰ ਸਕੇਗੇ, ਆਹ ਐਡੇ ਐਡੇ ਟੋਏ ਨੂੰ ਕੀ ਸਾਫ਼ ਕਰਨਗੇ ਇਹ?
Punjabi lok channel ਤੇ ਤੁਹਾਡਾ ਸਵਾਗਤ ਹੈ। ਮੈਂ ਅਮਨਦੀਪ ਸਿੰਘ ਮਾਝਾ, ਜ਼ਿਲ੍ਹਾ ਸੰਗਰੂਰ ਦੇ ਭਵਾਨੀਗੜ੍ਹ 'ਚ ਮੌਜੂਦ ਹਾਂ। ਭਵਾਨੀਗੜ੍ਹ ਦੀਆਂ ਨਾਭਾ ਕੈਂਚੀਆਂ ਦੀਆਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਕਿਵੇਂ ਦੇ ਹਾਲਾਤ ਨੇ। ਨਾਭਾ ਕੈਂਚੀਆਂ, ਜਾਣੀ ਕਿ ਕੈਂਚੀਆਂ 'ਚੋਂ ਸਮਾਣਾ ਰੋਡ ਫਟਦਾ, ਇੱਕ ਨਾਭਾ ਰੋਡ ਫਟਦਾ। ਸੋ ਤਸਵੀਰਾਂ ਦਿਖਾਵਾਂਗੇ ਕਿ ਹਾਲਾਤ ਕਿਸ ਤਰ੍ਹਾਂ ਦੇ ਨੇ ਇੱਥੇ, ਕਿਉਂਕਿ ਇਹ ਜਿਹੜਾ ਭਵਾਨੀਗੜ੍ਹ ਤੋਂ ਨਾਭਾ ਰੋਡ ਆ, ਇਹ ਲਗਾਤਾਰ ਪਿਛਲੇ ਕਈ ਸਾਲਾਂ ਤੋਂ ਸੁਰਖੀਆਂ 'ਚ ਰਹਿ ਰਿਹਾ। ਬਹੁਤ ਮਾੜੇ ਹਾਲਾਤ ਰਹਿੰਦੇ ਨੇ, ਹਜੇ ਤੱਕ ਪੂਰਾ ਸਹੀ ਤਰੀਕੇ ਨਾਲ ਇਹਨਾਂ ਦੇ ਟੋਇਆਂ ਦੀ ਭਰਪਾਈ ਨਹੀਂ ਹੋਈ। ਤਸਵੀਰਾਂ ਦਿਖਾਵਾਂਗੇ ਕਿ ਸਾਹਮਣੇ ਇੱਕ ਬੱਸ ਆਉਂਦੀ ਆ, ਬੱਸ ਨਾਲ ਤੁਸੀਂ ਜੱਜਮੈਂਟ ਕਰ ਸਕਦੇ ਹੋ ਕਿ ਕਿੰਨੇ ਡੂੰਘੇ ਡੂੰਘੇ ਟੋਏ ਨੇ। ਜਾਣੀ ਕਿ ਜਿਹੜੀਆਂ ਛੋਟੀਆਂ ਗੱਡੀਆਂ ਨੇ, ਮਾਰੂਤੀਆਂ ਨੇ, ਕਾਰਾਂ ਨੇ, ਉਹ ਤਾਂ ਬੋਨਟ ਤੱਕ ਪਾਣੀ ਚੜ ਜਾਂਦਾ ਉਹਨਾਂ ਦੇ। ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾ ਰਿਹਾ ਨਾਭਾ ਕੈਂਚੀਆਂ ਦੀਆਂ, ਭਵਾਨੀਗੜ੍ਹ ਵਿਖੇ ਮੌਜੂਦ ਹਾਂ, ਜਿੱਥੇ ਦੇਖੋ ਇੱਧਰ ਸਫੈਦੇ ਵੀ ਰੱਖੇ ਹੋਏ ਨੇ, ਉੱਥੇ ਬੂਟਾ ਲਾਇਆ ਹੋਇਆ। ਉੱਥੇ ਬੂਟਾ ਕਿਉਂ ਲਾਇਆ ਹੋਇਆ ਤੇ ਸਫੈਦੇ ਦੀ ਜਿਹੜੀ ਲੱਕੜ ਆ ਉਹ ਕਿਉਂ ਰੱਖੀ ਹੋਈ ਆ? ਉਹ ਤਾਂ ਰੱਖੀ ਹੋਈ ਆ ਕਿ ਇੱਥੇ ਬਹੁਤ ਜ਼ਿਆਦਾ ਡੂੰਘੇ ਟੋਏ ਨੇ, ਜੇ ਉਹ ਲੱਕੜ ਨਾ ਹੋਵੇ ਤਾਂ ਇੱਥੇ ਗੱਡੀਆਂ ਪਲਟ ਸਕਦੀਆਂ ਨੇ, ਵੱਡੇ ਨੁਕਸਾਨ ਹੋ ਸਕਦੇ ਨੇ। ਤੇ ਲਗਾਤਾਰ ਜਿਹੜੇ ਇਲਾਕੇ ਦੇ ਨਿਵਾਸੀ ਨੇ ਉਹ ਕਹਿ ਰਹੇ ਨੇ ਕਿ ਵੱਡੇ ਨੁਕਸਾਨ ਅਕਸਰ ਹੁੰਦੇ ਨੇ। ਅਕਸਰ ਇੱਥੇ ਜਿਹੜੇ ਵੱਡੇ ਵੱਡੇ ਟੋਏ ਨੇ, ਤਸਵੀਰਾਂ ਦਿਖਾਵਾਂਗੇ ਕਿ ਜਿਹੜੀ ਬੱਸ ਆ, ਬੱਸ ਤੋਂ ਤੁਸੀਂ ਜੱਜਮੈਂਟ ਲਾਇਓ ਕਿ ਬੱਸ ਦੇ ਜਿਹੜੇ ਟਾਇਰ ਨੇ ਕਿੰਨੇ ਡੂੰਘੇ ਜਾਣਗੇ। ਜੇਕਰ ਇੱਥੇ ਕੋਈ ਕਾਰ ਆਉਂਦੀ ਆ, ਪਿਛਲਾ ਟਾਇਰ ਦੇਖੋ ਕਿ ਬੱਸ ਵੀ ਨੀਚੇ ਲੱਗਣ ਜਾ ਰਹੀ ਸੀ। ਜੇ ਕਾਰਾਂ ਆਉਂਦੀਆਂ ਨੇ ਤਾਂ ਉਹਨਾਂ ਦੇ ਬੋਨਟ ਤੱਕ ਟੁੱਟ ਜਾਂਦੇ ਨੇ। ਅਤੇ ਲਗਾਤਾਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਤੇ ਆਲੇ ਦੁਆਲੇ ਦੇ ਲੋਕ ਕਹਿੰਦੇ ਨੇ ਕਿ ਕਿਉਂ ਨਹੀਂ ਇਸ ਦਾ ਹੱਲ ਕੀਤਾ ਜਾਂਦਾ, ਕਿਉਂ ਵੱਡੇ ਨੁਕਸਾਨ ਹੋ ਰਹੇ ਨੇ ਇਹ। ਸਾਡੇ ਨਾਲ ਬਾਈ ਜੀ ਹੋਰੀ ਮੌਜੂਦ ਨੇ। ਅਕਸਰ ਉਹ ਜਿਹੜੀਆਂ ਸਾਂਝੀਆਂ ਜਗਾਵਾਂ ਨੇ ਬੂਟੇ ਲਾਉਂਦੇ ਨੇ ਕਿ ਹਰਿਆਵਲ ਲਹਿਰ ਨੂੰ ਅਸੀਂ ਅੱਗੇ ਲੈ ਕੇ ਜਾਈਏ, ਲਗਾਤਾਰ ਇਲਾਕੇ ਦੇ ਵਿੱਚ ਲਾਉਂਦੇ ਨੇ। ਉਹ ਪਹੁੰਚੇ ਨੇ, ਬੂਟੇ ਲੈ ਕੇ ਪਹੁੰਚੇ ਨੇ। ਬਾਈ ਜੀ, ਕੀ ਨਾਮ ਆ ਜੀ ਆਪਣਾ?
ਜਗਸੀਰ ਸਿੰਘ ਧਾਲੀਵਾਲ ਨਾਭਾ ਜੀ।
ਜਗਸੀਰ ਸਿੰਘ ਜੀ, ਤੁਸੀਂ ਪਹੁੰਚੇ ਹੋ ਇੱਥੇ ਤੇ ਤੁਸੀਂ ਉਹ ਬੂਟਾ ਵੀ ਰੱਖਿਆ ਉੱਥੇ ਲਾਇਆ ਜੀ, ਕੀ ਤੁਸੀਂ ਸੁਨੇਹਾ ਦੇਣਾ ਚਾਹੁੰਦੇ ਹੋ ਉਹ ਬੂਟਾ ਇੱਥੇ ਲਾ ਕੇ?
ਸੁਨੇਹਾ ਤਾਂ ਇਹ ਹੈ ਵੀ ਪ੍ਰਸ਼ਾਸਨ ਦੇ ਬਿਲਕੁਲ ਇਹ ਧਿਆਨ 'ਚ ਆ ਜੀ, ਜਿਹੜੇ ਸਾਡੀ ਮੌਜੂਦਾ ਲੀਡਰਸ਼ਿਪ ਆ, ਚਾਹੇ ਹਰਪਾਲ ਚੀਮਾ ਜੀ ਹੋਣ, ਅਮਨ ਅਰੋੜਾ ਜੀ ਹੋਣ, ਭਗਵੰਤ ਮਾਨ ਜੀ ਹੋਣ, ਕਿਉਂਕਿ ਜਦੋਂ ਚੰਡੀਗੜ੍ਹ ਤੋਂ ਪਿੰਡਾਂ ਨੂੰ ਜਾਂਦੇ ਨੇ ਉਹਨਾਂ ਦਾ ਮੇਨ ਰਾਹ ਇਹ, ਉਹਨਾਂ ਦੇ ਧਿਆਨ 'ਚ ਆ। SDM ਸਾਹਿਬ ਇੱਥੋਂ 50 ਮੀਟਰ ਤੇ ਦੂਰ ਬੈਠੇ ਨੇ। ਇੱਥੇ ਮਤਲਬ ਗੱਡੀਆਂ ਦੇ ਐਕਸਲ ਟੁੱਟਦੇ ਨੇ। ਆਹ ਸਾਡੀ ਦੁਕਾਨਦਾਰਾਂ ਨਾਲ ਗੱਲ ਹੋਈ, ਰੋਜ਼ 20-20 ਬੰਦਿਆਂ ਨੂੰ ਉਹ ਚੱਕਦੇ ਨੇ ਜੀ। ਇੱਥੇ ਬੁਰਾ ਹਾਲ ਆ। ਜੇ ਮਾੜਾ ਪਾਣੀ ਦਾ ਥੋੜ੍ਹਾ ਹੀ ਮੀਂਹ ਪਿਆ, ਜੇ ਪੂਰਾ ਮੀਂਹ ਪੈ ਗਿਆ, ਇੱਥੋਂ ਦੀ ਰਸਤਾ ਬਿਲਕੁਲ ਬਲੌਕ ਹੋ ਜਾਣਾ ਹੈ।
ਠੀਕ ਹੈ।
ਹਾਂਜੀ।
ਇੱਕ ਗੱਲ ਇਹ ਵੀ ਕਰ ਰਹੇ ਸੀ ਕਿ ਪਾਣੀ ਦਾ ਪਾਣੀ ਬਰਸਾਤੀ ਪਾਣੀ ਘੱਟ, ਇਹ ਦੂਜਾ ਪਾਣੀ ਆ ਕਿ ਇੱਥੇ ਸੀਵਰੇਜ ਦੇ ਪ੍ਰਬੰਧ ਹੀ ਨਹੀਂ ਹੈਗੇ ਸਹੀ।
ਇਹ ਕੀ ਆ ਜੀ, ਇੱਥੇ ਜਦੋਂ ਇੱਧਰ ਜਦੋਂ ਆਪਾਂ ਨਾਭੇ ਨੂੰ ਜਾਂਦੇ ਨਾ, ਇਹ ਸੜਕ ਬਣਾਤੀ, ਉਹ ਮਤਲਬ ਟੈਕਨੀਕਲ ਤੌਰ ਤੇ ਠੀਕ ਨਹੀਂ ਬਣੀ, ਦੁਕਾਨਾਂ ਉੱਚੀਆਂ ਨੇ, ਸੀਵਰੇਜ ਦਾ ਕੋਈ ਪ੍ਰਬੰਧ ਨਹੀਂ ਕਰਿਆ, ਉਹ ਪਾਣੀ ਢਲ ਕੇ ਸਾਰਾ ਇੱਥੇ ਆ ਜਾਂਦਾ। ਆਹ ਪ੍ਰਬੰਧ।
ਬਾਕੀ ਤੁਸੀਂ ਬੂਟੇ ਲਾ ਕੇ ਆਏ ਹੋ ਇੱਥੇ, ਉਹ ਅੰਦਰ ਗਏ ਸੀ ਤੁਸੀਂ, ਤਾਂ ਕੀ ਲੱਗਦਾ ਤੁਹਾਨੂੰ ਕਿੰਨੇ ਕੁ ਵੱਡੇ ਟੋਏ ਨੇ ਉੱਥੇ ਜਿੱਥੇ ਤੁਸੀਂ ਉਹ ਦਰਖਤ ਦਾ ਇੱਕ ਰੱਖਿਆ ਹੋਇਆ ਕਿ ਇੱਧਰ ਗੱਡੀ ਨਾ ਆ ਜਾਏ, ਕਿੰਨਾ ਕੁ ਡੂੰਘਾ ਟੋਆ ਉੱਥੇ?
ਇੱਥੇ ਬਾਈ ਜੀ, ਜੇ ਆਪਾਂ ਉਸ ਪੈਦਾ ਚੱਕ ਦਈਏ ਉਰੋਂ, ਅਣਜਾਣ ਬੰਦਾ ਆਵੇ, ਛੋਟੀ ਗੱਡੀ ਤੁਸੀਂ ਛੱਡੋ, ਜੇ ਇੱਥੋਂ ਦੀ ਆਪਾਂ ਟਰੱਕ ਬੰਦਾ ਅਣਜਾਣ ਵੀ ਲੈ ਕੇ ਆਊ ਨਾ, ਉਹ ਟਰੱਕ ਪਲਟ ਜੂਗਾ ਉਹਦੀ।
ਅੱਛਾ ਜੀ, ਪਲਟ ਜੂਗਾ ਨਾਲ।
ਪਲਟ ਜੂਗਾ ਜੀ। 2.75 ਫੁੱਟ ਦਾ ਟੋਆ ਜੀ ਉੱਥੇ।
ਠੀਕ ਹੈ। ਬਾਕੀ ਕੀ ਲੱਗਦਾ ਤੁਹਾਨੂੰ, ਕਿਉਂਕਿ ਜਿਹੜੇ ਇਲਾਕੇ ਦੇ ਲੋਕ ਨੇ ਉਹ ਕਹਿੰਦੇ ਸੀ ਕਿ ਪਹਿਲਾਂ ਉੱਧਰ ਬਹੁਤ ਮਤਲਬ ਨੁਕਸਾਨ ਹੋਇਆ ਗੱਡੀਆਂ ਦਾ, ਵੱਡੇ ਵੱਡੇ ਟੋਏ ਸੀ ਉੱਧਰ, ਤਾਂ ਚਲੋ ਸਹੀ ਕਰਤਾ ਪ੍ਰਸ਼ਾਸਨ ਨੇ, ਉਸ ਤੋਂ ਬਾਅਦ ਹੁਣ ਹਾਲਾਤ ਇੱਥੇ ਉੱਧਰ ਵਰਗੀ ਬਣ ਗਏ ਨੇ।
ਇਹ ਉਦੋਂ ਭੈੜੇ ਬਣ ਗਏ ਜੀ, ਕਿਉਂਕਿ ਇਹ ਜਿਹੜਾ ਇਹ ਆਪਾਂ ਕਾਲੇ ਝਾੜ ਨੂੰ ਜਾਂਦੇ ਹਾਂ, ਇਹ ਬਠਿੰਡਾ ਜੀਰਕਪੁਰ ਹਾਈਵੇ ਦਾ ਜਿਹੜਾ ਨੀਚੇ ਵਾਲਾ ਇਹ, ਇਹਨੂੰ ਕੀ ਰੋਡ ਬੋਲਦੇ ਸੁੱਚਾ ਸਾਹਿਬ? ਇਹ ਸਰਵਿਸ ਰੋਡ, ਕਿਉਂਕਿ 350 ਪਰਚੀ ਆ। ਇਹਨੂੰ ਚਾਹੇ ਪ੍ਰਸ਼ਾਸਨ ਕਰੇ, ਚਾਹੇ ਇਹਨੂੰ ਪੰਜਾਬ ਸਰਕਾਰ ਕਰੇ, ਚਾਹੇ ਇਹਨੂੰ NH 7 ਕਰੇ, ਕੋਈ ਮਰਜ਼ੀ ਕਰੇ, ਟੈਕਸ ਸਾਡਾ, GST ਸਾਡਾ ਸਾਰੇ ਪਾਸੇ ਜਾ ਰਿਹਾ, ਸਾਨੂੰ ਸਹੂਲਤ ਨਹੀਂ ਮਿਲ ਰਹੀ।
ਠੀਕ ਹੈ। ਨਹੀਂ, ਉਰੋਂ ਦੀ ਤੁਸੀਂ ਲੰਘੇ ਸੀ, ਤੁਹਾਨੂੰ ਤਾਂ ਜੱਜਮੈਂਟ ਹੋਈ ਕਿ ਮਾੜੇ ਹਾਲਾਤ ਨੇ, ਆਪਾਂ ਵੀ ਇੱਥੇ ਕੋਈ ਆਵਾਜ਼ ਉਠਾਈਏ।
ਇਹ ਹਾਂ, ਕਿਉਂਕਿ ਮੇਰਾ ਪਿੰਡ ਜਖੇਪਲਾ, ਮੈਂ ਨਾਭੇ ਰਹਿਣਾ, ਤੇ ਜਦੋਂ ਮੈਂ ਇੱਥੋਂ ਦੀ ਲੰਘਣ ਲੱਗਾ, ਮੈਂ ਹਾਲਾਤ ਦੇਖੇ ਵੀ ਯਾਰ ਬੰਦਾ ਮਰ ਜੂ ਇੱਥੇ। ਸੀ ਉਹ ਦੇਖੀ ਗੱਡੀ ਦਾ ਨਾ ਬੰਪਰ ਲੱਗ ਗਿਆ ਥੱਲੋਂ ਪਿੱਛੋਂ, ਉਹ ਧੱਕਾ ਲਾ ਕੇ ਉਹ ਤਾਂ ਵਿਚਾਰਿਆਂ ਨੇ ਕੱਪੜੇ ਕੁੱਪੜੇ ਲਿਬੜ ਕੇ ਕੱਢ ਲਿਆ। ਫਿਰ ਮੈਂ ਸਾਡੇ ਸੁੱਚਾ ਸਿੰਘ ਜੀ ਕੌਲ ਸਾਹਿਬ, ਇਹ ਸਾਰਿਆਂ ਨੂੰ ਫੋਨ ਕਰੇ ਵੀ ਯਾਰ ਇਹ ਤਾਂ ਇੱਥੇ ਤਾਂ ਜੇ ਆਪਾਂ ਨਾ ਗੌਰ ਕਰੀ ਉਰੇ ਬੰਦਾ ਮਰ ਜੂਗਾ, ਵੀ ਆਪਾਂ ਪ੍ਰਸ਼ਾਸਨ ਦੇ ਧਿਆਨ 'ਚ ਲਿਆਈਏ ਗੱਲ।
ਠੀਕ ਹੈ।
ਹਾਂਜੀ।
ਅਸੀਂ ਦੇਖ ਰਹੇ ਸੀ, ਜੇ ਕੋਈ ਗੱਡੀ ਵਾਲਾ ਅਣਜਾਣ ਹੋਵੇ ਉਹਨੂੰ ਤਾਂ ਐਂ ਆ ਵੀ ਪਾਣੀ ਜਾਂ ਉੱਪਰ ਫਿਰਦਾ, ਜੇ ਉਹ ਗੱਡੀ ਉੱਥੇ ਜੇ ਲੈ ਆਵੇ ਤਾਂ ਕੀ ਹਾਲਾਤ ਬਣਨਗੇ?
ਉਹਦੀ ਪਿਛਲੀ ਜੇ ਬੰਪਰ, ਉਹ ਦੇਖੋ ਹੁਣ ਵੀਡੀਓ ਬਣਾ ਲਓ, ਇਹ ਉਹ ਲੱਗੀ ਗੱਡੀ ਥੱਲੇ, ਗੱਡੀ ਥੱਲੇ ਲੱਗਦੀ ਹੈ ਜੀ। ਹਾਂ, ਜੇ ਮੂਹਰੋਂ ਆਂਦਾ ਮੂਹਰੋਂ ਪਾਣੀ ਪੈਂਦਾ, ਛੋਟੀਆਂ ਗੱਡੀਆਂ ਦਾ ਨੁਕਸਾਨ ਬੜਾ।
ਠੀਕ ਹੈ, ਬਿਲਕੁਲ। ਹੁਣ ਤੁਸੀਂ ਸਰਕਾਰ ਨੂੰ ਕੀ ਕਹਿਣਾ ਚਾਹੋਗੇ ਕਿ ਇੰਨੇ ਲੋਕ ਲੰਘਦੇ ਨੇ, ਕੋਈ ਸੁਨਾਮ ਤੋਂ ਆਉਂਦਾ, ਕੋਈ ਸੰਗਰੂਰ ਤੋਂ ਆਉਂਦਾ, ਕੋਈ ਸਮਾਣੇ ਤੋਂ ਆਉਂਦਾ, ਉਹ ਜਦੋਂ ਨਾਭੇ ਨੂੰ ਜਾਣਾ ਹੁੰਦਾ ਤਾਂ ਇਸ ਰੋਡ ਰਾਹੀਂ ਜਾਣਾ ਹੁੰਦਾ?
ਇਹ ਚੰਡੀਗੜ੍ਹ ਤੱਕ ਜਾਂਦਾ ਜੀ ਰੋਡ ਇਹ। ਜੇ ਆਪਾਂ ਲੋਕਲ ਕਹਿ ਦਈਏ, ਇਧਰੋਂ ਟੋਲ ਪਲਾਜ਼ਾ ਤੋਂ ਸਿੱਧਾ, ਇਹ ਕੋਈ ਬੜਾ ਵੱਡਾ ਨਹੀਂ, ਸਰਕਾਰ ਬਥੇਰੇ ਉਹਨਾਂ ਲਵੇ ਬਜਟ ਨੇ। ਇਹ ਕਿੱਡਾ ਕੰਮ ਆ ਵੀਰੇ, 50 ਮੀਟਰ 'ਚ ਆ ਸਾਰਾ ਕੁਝ। ਇਹ ਕਰਨ ਨੂੰ ਕੀ ਆ, ਇੱਕ ਦਿਨ 'ਚ ਕਰ ਸਕਦੀ ਆ। ਇੱਥੇ ਬੀਬੀ ਭਰਾ ਜਦੋਂ ਜੀਰੀ ਲਾ ਕੇ ਜਾਂਦੀ ਰਹੀ 3 ਸਾਲ ਪਹਿਲਾਂ, ਹੁਣ ਤਾਂ ਉਹਨਾਂ ਦੇ ਹੱਥ 'ਚ ਸਾਰੀਆਂ ਚਾਬੀਆਂ ਨੇ, ਹੁਣ ਕਿਉਂ ਨਹੀਂ ਕਰ ਸਕਦੇ ਬਾਈ? ਕੱਲਾ ਮਤਲਬ ਸਾਨੂੰ ਲੋਕਾਂ ਨੂੰ ਮਤਲਬ ਉਹਨਾਂ ਨੇ ਵਿਸ਼ਵਾਸ ਚ ਲੈ ਲਿਆ, ਕਿਰਨ ਜਗਾ ਕੇ ਸਾਨੂੰ ਉਹਨਾਂ ਨੇ ਸਾਡਾ ਖਿਲਵਾੜ ਕਰਿਆ।
ਸਰਕਾਰ ਤਾਂ ਕਹਿੰਦੀ ਹੁੰਦੀ ਹੈ ਕਿ ਵਿਕਾਸ ਕਰਾਂਗੇ, ਅਸੀਂ ਕਰਦੇ ਵੀ ਹਾਂ, ਕਰੋੜਾਂ ਦੇ ਸਾਡੇ ਬਜਟ ਨੇ, ਪਰ ਇੱਥੇ ਕਿਉਂ ਨਹੀਂ ਕਰ ਰਹੇ? ਮਨਸਾ ਕੀ ਲੱਗਦੀ ਹੈ? ਸਰਕਾਰ ਤਾਂ ਵੈਸੇ ਕਹਿੰਦੀ ਹੁੰਦੀ ਹੈ ਵੀ ਸਾਡੀ ਬਦਨਾਮੀ ਨਾ ਹੋਵੇ, ਅਸੀਂ ਬਦਨਾਮੀ ਨਹੀਂ ਹੋਣ ਦੇਵਾਂਗੇ ਆਪਣੀ।
ਬਾਈ ਬਦਨਾਮੀ ਤਾਂ ਲੋਕਾਂ ਨਾਲ ਸਰਕਾਰ ਆ, ਲੋਕਾਂ ਨੇ ਬਣਾਈ ਆ। ਆਹ ਲੋਕਾਂ ਦਾ ਤੁਸੀਂ ਹਾਲ ਦੇਖ ਲਓ, ਇੱਕ ਕਮਜ਼ੋਰ ਬੰਦਾ ਜਿਹਦੇ ਲਵੇ ਅੱਜ ਕੋਈ ਕਮਾਈ ਦਾ ਸਾਧਨ ਨਹੀਂ, ਅੱਜ ਉਹਦਾ ਸਾਧਨ ਟੁੱਟ ਜਾਂਦਾ ਬਾਈ, ਉਹ ਮੁੜ ਕੇ ਲੋਟ ਹੀ ਨਹੀਂ ਹੋ ਸਕਦਾ ਬੰਦਾ ਹੈ। ਇਹ ਸਰਕਾਰ ਨੂੰ ਦੇਖਣਾ ਚਾਹੀਦਾ।
ਹਾਂਜੀ ਵੀਰ ਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸੁੱਚਾ ਸਿੰਘ ਕੌਲ।
ਸੁੱਚਾ ਸਿੰਘ ਜੀ, ਇਹ ਹਾਲਾਤਾਂ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਇਹ ਹਾਲਾਤ ਨੇ ਜਿਹੜੇ, ਇਹ ਤਾਂ ਬਦੀ ਤੋਂ ਬਦਤਰ ਹੋਏ ਪਏ ਨੇ ਕਿ ਇੱਥੇ ਆਮ ਰਾਹਗੀਰ ਲੰਘਦੇ ਹੋਏ ਜਿਹੜੇ 3-3 ਫੁੱਟ ਦੇ ਡੂੰਘੇ ਟੋਏ ਨੇ, ਉਹਨਾਂ 'ਚ ਵੱਡੇ ਤੇ ਛੋਟੇ ਸਾਧਨ ਡਿੱਗਦੇ ਆ, ਜਿੱਥੇ ਸਾਡੀ ਸੰਪਤੀ ਦਾ, ਸਾਡੇ ਸਾਧਨਾਂ ਦਾ ਨੁਕਸਾਨ ਹੁੰਦਾ। ਜੇਕਰ ਇਹ ਟੋਇਆਂ ਦੇ ਵਿੱਚ ਕੋਈ ਕੀਮਤੀ ਜਾਨਾਂ ਵੀ ਜਾ ਸਕਦੀਆਂ ਨੇ। ਇਸ ਲਈ ਇਸ ਪ੍ਰਸ਼ਾਸਨ ਨੂੰ ਜਾਗਣ ਦੀ ਲੋੜ ਹੈ। ਉਹ ਤੁਸੀਂ ਦੇਖ ਰਹੇ ਹੋ ਕਿ ਅਜੇ ਤਾਂ ਛੋਟਾ ਜਿਹਾ ਮੀਂਹ ਪਿਆ, ਇਹ ਹਾਲਾਤ ਬਣ ਗਏ। ਆਉਣ ਵਾਲੇ ਦਿਨਾਂ ਦੇ ਵਿੱਚ ਬਰਸਾਤਾਂ ਦਾ ਸੀਜ਼ਨ ਹੈ, ਤਾਂ ਇੱਥੇ ਹੋਰ ਵੀ ਬਹੁਤ ਵੱਡੇ ਹਾਦਸੇ ਹੋਣ ਦਾ ਡਰ ਹੈ। ਇਸ ਲਈ ਸਰਕਾਰ ਨੂੰ ਇਸ ਪਾਸੇ ਧਿਆਨ ਦੇਣਾ ਚਾਹੀਦਾ।
ਬਿਲਕੁਲ, ਵੱਡੀ ਗੱਲ ਇਹ ਹੈ ਕਿ ਟੋਏ ਦਿਖਾਈ ਨਹੀਂ ਦੇ ਰਹੇ, ਉੱਪਰ ਪਾਣੀ ਫਿਰ ਰਿਹਾ, ਕਿਸੇ ਨੂੰ ਜੱਜਮੈਂਟ ਨਹੀਂ ਕਿ ਕਿੰਨਾ ਕੁ ਡੂੰਘਾ, ਕਿ ਉਹਦੇ ਕਰਕੇ ਵੱਡੇ ਨੁਕਸਾਨ ਹੋ ਰਹੇ ਨੇ ਇੱਥੇ।
ਇਹ ਤਾਂ ਇੱਕ ਕਹਾਵਤ ਹੈ ਕਿ ਪਿੰਡ ਦੀਆਂ ਮੜੀਆਂ ਬਗਾਨੇ ਪਾਣੀ ਤੋਂ ਹਰ ਕੋਈ ਡਰਦਾ ਹੈ, ਪਰ ਜਦੋਂ ਇਸ ਪਾਣੀ ਦੇ ਵਿੱਚ ਕੋਈ ਵੀ ਸਾਧਨ ਲੈ ਕੇ ਨਾਲ ਦੀ ਲੰਘਣ ਦੀ ਕੋਸ਼ਿਸ਼ ਕਰਦਾ ਤਾਂ ਇੱਕ ਪਾਸੇ ਦੇ ਟਾਇਰ ਸਾਧਨ ਦੇ ਚੱਕੇ ਜਾਂਦੇ ਨੇ, ਗੱਡੀਆਂ ਦੇ ਐਕਸਲ ਟੁੱਟਣ ਦਾ ਡਰ ਹੈ। ਅਸੀਂ ਸੋਚਦੇ ਕਿ ਸਰਕਾਰ ਦਾ ਢੰਡੋਰਾ ਪਿੱਟਿਆ ਹੋਇਆ ਸੀ, ਵਿਕਾਸ ਦੇ ਨਾਂ ਤੇ ਇਹਨਾਂ ਨੇ ਵੋਟਾਂ ਲੈ ਕੇ ਸਰਕਾਰ ਬਣਾਈ ਹੈ, ਪਰ ਸਾਨੂੰ ਵਿਕਾਸ ਨਹੀਂ ਦਿਸਦਾ। ਇਹ ਤਾਂ ਵਿਨਾਸ਼ ਹੈ, ਮੰਜ਼ਰ ਹੈ। ਲੋਕਾਂ ਨੂੰ ਮਰਨ ਦੇ ਲਈ ਇਹਨਾਂ ਨੇ ਮੌਤ ਦੇ ਟੋਏ ਪੁੱਟ ਕੇ ਰੱਖੇ ਹੋਏ ਨੇ।
ਬਿਲਕੁਲ ਜੀ, ਇਲਾਕੇ ਦੀਆਂ ਜਿਹੜੀਆਂ ਜਥੇਬੰਦੀਆਂ ਨੇ ਜਾਂ ਜਿਹੜੇ ਕੋਈ ਸੰਸਥਾ ਨਾਲ ਜੁੜੇ ਹੋਏ ਨੇ, ਉਹ ਕਹਿ ਰਹੇ ਨੇ ਕਿ ਅਸੀਂ ਲੰਘ ਰਹੇ ਹਾਂ, ਬਹੁਤ ਵੱਡੇ ਨੁਕਸਾਨ ਹੋ ਰਹੇ ਨੇ। ਇੱਥੇ ਦੁਕਾਨਦਾਰ ਨੇ ਜਿਹੜੇ ਇਸ ਨਾਭਾ ਕੈਂਚੀਆਂ 'ਚ, ਉਹ ਵੀ ਮੌਜੂਦ ਨੇ, ਸਾਡੇ ਨਾਲ ਨੇ। ਹਾਂਜੀ, ਕੀ ਨਾਮ ਆਪਣਾ?
ਹਰਜੀਤ ਸਿੰਘ ਮਾਹੀ ਹੈ ਜੀ।
ਅੱਛਾ ਹਰਜੀਤ ਜੀ, ਕਦੋਂ ਦਾ ਇਹ ਸਿਸਟਮ, ਕਿਵੇਂ ਦੇ ਹਾਲਾਤ ਬਣੇ ਪਏ ਨੇ, ਕਦੋਂ ਦੇ ਬਣੇ ਹੋਏ ਨੇ ਇਹ?
ਇਹ ਤਕਰੀਬਨ ਜੀ 2 ਸਾਲਾਂ ਦੇ ਬਣੇ ਹੋਏ ਨੇ ਜੀ, ਤੇ ਉਹ ਤੋਂ ਬਾਅਦ ਹੁਣ ਹਾਲਾਤ ਥੋੜ੍ਹੇ ਜਿਹੇ ਸੁਧਰੇ ਸੀ। ਉਦੋਂ ਇੱਧਰ ਓਵਰ ਹੋ ਕੇ ਨਾ ਪਾਣੀ ਸਾਰਾ ਸੜਕ 'ਤੇ ਆਉਂਦਾ ਜੀ, ਇਹਦੇ ਕਰਕੇ ਐਡੇ ਐਡੇ ਟੋਏ ਪੈ ਗਏ ਜੀ। ਆਉਣ ਵਾਲੇ ਸਮੇਂ ਦੇ ਵਿੱਚ 2-3 ਮਹੀਨਿਆਂ ਤੱਕ ਇਹ ਪੂਰਾ ਪਾਣੀ ਨਾਲ ਭਰ ਜਾਣਾ ਜੀ, ਐਦੋਂ ਵੀ ਜ਼ਿਆਦਾ ਮਾੜੇ ਹਾਲਾਤ ਹੋ ਜਾਣਗੇ। ਇਹਦਾ ਜ਼ਿਆਦਾ ਸੀਵਰੇਜ ਦਾ ਪ੍ਰਬੰਧ ਕਰਨਾ, SDM ਦਫ਼ਤਰ ਨੇੜੇ ਆ ਜੀ, ਇਹਨਾਂ ਨੂੰ ਐਂ ਚਾਹੀਦਾ ਅਫਸਰਾਂ ਨੂੰ ਵੀ ਇਹਦਾ ਕੋਈ ਨਾ ਕੋਈ ਹੱਲ ਕੱਢ ਕੇ, ਇਹਦਾ ਪਾਣੀ ਕੱਢ ਕੇ, ਕੋਈ ਰੋੜਾ ਬੱਟਾ ਜਾਂ ਕੁਛ ਵੀ ਸਿਸਟਮ ਕਰਕੇ ਇਹਨੂੰ ਕਲੀਅਰ ਕਰਨਾ। ਇਹ ਕੁੰਭਕਰਨ ਦੀ ਨੀਂਦ ਸੁੱਤੇ ਪਏ ਨੇ ਜੀ, ਕੋਈ ਵੀ ਇਹਦੇ ਵੱਲ ਧਿਆਨ ਨਹੀਂ ਦੇ ਰਿਹਾ।
ਬਿਲਕੁਲ, ਵੈਸੇ ਇਹ ਪਾਣੀ ਸੀਵਰੇਜ ਦਾ ਪਾਣੀ ਮੰਨੀਏ ਜਾਂ ਬਰਸਾਤੀ ਪਾਣੀ ਹੈ? ਇਹ ਪਾਣੀ ਕਿਹੜਾ ਇਹ?
ਇਹ ਮਿਕਸ ਹੈ ਸਰ, ਸੀਵਰੇਜ ਦਾ ਪਾਣੀ ਵੀ ਹੈ ਤੇ ਬਰਸਾਤੀ ਪਾਣੀ ਵੀ ਹੈ। ਬਰਸਾਤ ਤਾਂ ਸਿਰਫ ਥੋੜ੍ਹੀ ਪਈ ਹੈ, ਬਾਕੀ ਤਾਂ ਸੀਵਰੇਜ ਓਵਰ ਹੋ ਕੇ ਸਾਰੀ ਸੜਕ 'ਤੇ ਆ ਰਿਹਾ ਜੀ। ਨਾਲ ਤਾਂ ਸੜਕ ਟੁੱਟ ਰਹੀ ਹੈ, ਲੱਖਾਂ ਰੁਪਈਏ ਦਾ ਨੁਕਸਾਨ ਹੋ ਰਿਹਾ। ਇਹ ਦੇਖੋ, ਕਰਨਾ ਤਾਂ ਇੱਕ ਦਿਨ ਪੈਣੀ ਆ, ਅੱਜ ਨਹੀਂ ਤਾਂ ਕੱਲ੍ਹ। ਜੇ ਤੁਸੀਂ ਇਹਨੂੰ ਦੇਰ ਹੀ ਕਰੀ ਜਾਓਗੇ ਤਾਂ ਇਹ ਵੀ ਸੜਕ ਟੁੱਟ ਜਾਣੀ ਆ, ਲੱਖਾਂ ਦਾ ਨੁਕਸਾਨ ਹੋ ਜਾਣਾ ਵੀ। ਆਹ ਸਾਲ ਡੇਢ ਸਾਲ 'ਚ ਜੇ ਤਾਂ ਇਹਨਾਂ ਨੇ ਮਿਹਨਤ ਕਰਕੇ ਆਪਣਾ ਇਹ ਕਰ ਲਿਆ ਸਿਸਟਮ, ਫਿਰ ਤਾਂ ਇਹਦਾ ਹੱਲ ਹੋ ਜਾਊਗਾ ਜੀ, ਅਦਰਵਾਈਜ਼ ਨਹੀਂ ਹੋਣਾ, ਕਿਉਂਕਿ ਇਹ ਡਿਸਟ੍ਰਿਕਟ ਸੰਗਰੂਰ CM ਦਾ ਮਤਲਬ ਉਹ ਹੈ ਜੀ, ਪੂਰਾ ਚਿਹਰਾ ਵੀ ਹੈ ਤੇ ਡਿਸਟ੍ਰਿਕਟ ਵੀ ਹੈ ਸਰ। ਜੇ ਆਪਾਂ ਇਹਦੇ ਵੱਲ ਧਿਆਨ ਦੇਵਾਂਗੇ ਤਾਂ ਹੀ ਵਿਕਾਸ ਅੱਗੇ ਹੋਣਾ, ਕਿਉਂਕਿ ਦੇਖੋ ਆਪਾਂ ਇਹ ਨਹੀਂ ਕਹਿੰਦੇ, ਬਾਦਲਾਂ ਨੇ ਆਪਣਾ ਬੈਕਵਰਡ ਏਰੀਆ ਸੀ ਪੂਰਾ ਐਨ ਸ਼ਿੰਗਾਰ ਲਿਆ, ਤੇ ਇੱਧਰੋਂ ਕੈਪਟਨ ਨੇ ਜੀ ਆਪਣਾ ਪੂਰੇ ਪਟਿਆਲੇ ਦੇ ਵੱਟ ਕੱਢਤੇ। ਜਿਹੜਾ ਆਪਣੇ ਹੀ ਜ਼ਿਲ੍ਹੇ ਨੂੰ ਇਹ ਆਪਾਂ ਸਾਫ਼ ਸੁਥਰਾ ਹੀ ਨਹੀਂ ਰੱਖ ਸਕਦੇ ਤਾਂ ਪੂਰੇ ਪੰਜਾਬ ਨੂੰ ਕਿੱਦਾਂ ਰੱਖ ਸਕਦੇ ਆ ਜੀ? ਪਹਿਲਾਂ ਆਪਣੇ ਪੰਜਾਬ ਕੱਲਾ ਸੰਗਰੂਰ ਦਾ ਪਹਿਲਾਂ ਮਸਲੇ ਹੱਲ ਕਰੋ, ਬਾਕੀ ਫੇਰ ਦੁਬਾਰਾ ਦੂਜੇ ਹੱਲ ਕਰਿਓ ਜੀ।
ਬਿਲਕੁਲ, ਅਸੀਂ ਵੀ ਦੇਖ ਰਹੇ ਹਾਂ, ਤੁਸੀਂ ਉਧਰ ਦੁਕਾਨ ਆ ਤੁਹਾਡੀ ਸਾਹਮਣੇ, ਤੁਸੀਂ ਲਗਾਤਾਰ ਸਾਰਾ ਦਿਨ ਜੱਜਮੈਂਟ ਕਰਦੇ ਹੋ, ਕਿੰਨੇ ਕੁ ਡੂੰਘੇ ਟੋਏ ਨੇ ਤੇ ਕਾਰਾਂ ਦੇ ਨੁਕਸਾਨ ਹੁੰਦੇ ਨੇ ਇੱਥੇ?
ਹਾਂਜੀ ਹਾਂ, ਘੱਟੋ ਘੱਟ ਜੀ 1-1 2-2 ਫੁੱਟ ਡੂੰਘੇ ਟੋਏ ਨੇ ਜੀ। ਹਰੇਕ ਦਾ ਕੋਈ ਨਾ ਕੋਈ 15-20 ਹਜ਼ਾਰ ਦਾ ਨੁਕਸਾਨ ਹੋ ਜਾਂਦਾ। ਮਿਸਤਰੀਆਂ ਕੋਲੇ ਜਾਂਦੇ ਨੇ, ਮਿਸਤਰੀ ਵੀ ਨਹੀਂ ਮਿਲਦੇ। ਰਾਤ ਨੂੰ ਬਹੁਤ ਪ੍ਰੋਬਲਮ ਆਉਂਦੀ ਹੈ, 11-12 ਵਜੇ ਫੋਨ ਕਰਦੇ ਨੇ ਲੋਕ ਵੀ ਵੀਰੇ ਆ ਜਾਓ, ਕੋਈ ਮਿਸਤਰੀ ਲੱਭ ਕੇ ਲਿਆ ਦਿਓ ਜਾਂ ਹੋਰ ਅਸੀਂ ਮੋਟਰਸਾਈਕਲ ਚੱਕ ਕੇ ਜਾਂ ਕੋਈ ਸਾਧਨ ਚੱਕ ਕੇ ਉਹਨਾਂ ਦਾ ਮਾੜਾ ਮੋਟਾ ਹੱਲ ਕਰਦੇ ਹਾਂ। ਵੀ ਜਾਂ ਤਾਂ ਉਰੇ ਮਾੜਾ ਮੋਟਾ ਇਹਦਾ ਕੋਈ ਹੱਲ ਕਰੋ ਜੀ ਜਾਂ ਕੋਈ ਇੱਥੇ ਪ੍ਰਬੰਧ ਕਰੋ ਜੀ, ਤਾਂ ਇਹਦਾ ਮਸਲਾ ਹੱਲ ਹੋਣਾ ਜੀ।
ਠੀਕ ਹੈ। ਇਹ ਤਾਂ ਟੋਏ ਦੇਖ ਰਹੇ ਹਾਂ ਕਿ ਪਹਿਲਾਂ ਤਾਂ ਇੱਧਰ ਟੋਏ ਸੀ, ਫਿਰ ਅੱਗੇ ਚਲੇ ਗਏ, ਕਾਫੀ ਅੱਗੇ ਚਲੇ ਗਏ। ਇੱਧਰ ਤਾਂ ਤੁਸੀਂ ਸਫੈਦੇ ਵੀ ਰੱਖਦੇ, ਇਹ ਤਾਂ ਬੰਦ ਹੋ ਜੂ ਰਸਤਾ ਫਿਰ ਟੋਏ ਜਦੋਂ ਜ਼ਿਆਦਾ।
ਹਾਂਜੀ ਹਾਂਜੀ, ਇਹਦਾ ਜੀ ਐਂ ਕਰੋ ਜੀ, ਜਾਂ ਤਾਂ ਬਾਈਪਾਸ ਉੱਪਰ ਦੀ ਪੁਲ ਕੱਢ ਦਿਓ ਵੀ ਲੋਕਾਂ ਨੂੰ ਇੱਧਰ ਦੀ ਆਉਣ ਦੀ ਲੋੜ ਹੀ ਨਾ ਪਵੇ। ਨਾ ਤਾਂ ਜੀ ਰਾਤ ਨੂੰ ਲਾਈਟਾਂ ਚੱਲਦੀਆਂ ਨੇ, ਨਾ ਕੋਈ ਉਰੇ ਕੈਮਰਾ ਵੀ ਮਾੜਾ ਮੋਟਾ ਉਹ ਕਰੇ ਵੀ ਪਤਾ ਲੱਗੇ ਵੀ ਕਿੰਨਾ ਨੁਕਸਾਨ ਹੋ ਰਿਹਾ, ਵੀ ਜਿਹੜੇ ਗਲਤ ਅਨਸਰ ਨੇ ਉਹ ਵੀ ਉਰੋਂ ਠੱਲ ਪਾਈ ਜਾਵੇ ਜੀ। ਹਾਂਜੀ।
ਠੀਕ ਹੈ, ਬਿਲਕੁਲ ਜੀ। ਸੋ ਤਸਵੀਰਾਂ ਤੁਹਾਨੂੰ ਨਾਭਾ ਰੋਡ ਦੀਆਂ ਦਿਖਾ ਰਿਹਾ, ਭਵਾਨੀਗੜ੍ਹ ਤੋਂ ਨਾਭੇ ਨੂੰ ਜਾਂਦਾ, ਬਠਿੰਡਾ ਚੰਡੀਗੜ੍ਹ ਨੈਸ਼ਨਲ ਹਾਈਵੇ ਦੇ ਨੀਚੋਂ ਦੀ ਜਾਂਦਾ ਇਹ ਰੋਡ ਲਗਾਤਾਰ ਪਿਛਲੇ ਬਹੁਤ ਸਾਲਾਂ ਤੋਂ, ਕਾਫੀ ਸਾਲਾਂ ਤੋਂ ਸੁਰਖੀਆਂ 'ਚ ਰਿਹਾ ਕਿ ਇਸ ਦਾ ਬੰਦੋਬਸਤ ਨਹੀਂ ਹੋਇਆ, ਸੀਵਰੇਜ ਦਾ ਪ੍ਰਬੰਧ ਨਹੀਂ ਹੋਇਆ। ਇਲਾਕੇ ਦੇ ਨਿਵਾਸੀ ਦੁਕਾਨਦਾਰ ਨੇ ਜਿਹੜੇ, ਉਹ ਇਹ ਵੀ ਕਹਿ ਰਹੇ ਨੇ ਕਿ ਜਦੋਂ ਕਿਤੇ ਨਾ ਕਿਤੇ ਬਰਸਾਤ ਵੀ ਨਹੀਂ ਪੈਂਦੀ ਤਾਂ ਸੀਵਰੇਜ ਦਾ ਪਾਣੀ ਹੀ ਵੱਡਾ ਨੁਕਸਾਨ ਕਰਦਾ, ਕਿਉਂਕਿ ਉੱਧਰਲਾ ਪਾਣੀ ਇੱਥੇ ਆਉਂਦਾ। ਬਾਈ ਜੀ ਉਰੀ ਮੌਜੂਦ ਨੇ। ਵੀਰ ਜੀ, ਕੀ ਨਾਮ ਹੈ ਜੀ ਆਪਣਾ?
ਪਵਨ ਕੁਮਾਰ ਜੀ।
ਅੱਛਾ ਪਵਨ ਕੁਮਾਰ ਜੀ, ਇੱਥੋਂ ਹੀ ਹੋ ਤੁਸੀਂ ਲੋਕਲ?
ਹਾਂਜੀ, ਆਪਣੀ ਦੁਕਾਨ ਹੈ ਜੀ ਉਰੇ ਨਾਭਾ ਕੈਂਚੀ ਸ਼ਰਮਾ ਇਲੈਕਟ੍ਰੋਨਿਕ।
ਠੀਕ ਹੈ ਜੀ।
ਹਾਂਜੀ, ਇਹ ਤਾਂ ਤਕਰੀਬਨ ਲਾ ਲਓ ਜੀ, ਜਿਹੜਾ ਆਪਣਾ ਕਮੇਟੀ ਦਾ ਨੁਮਾਇੰਦਾ ਜਿਹੜਾ ਹੁਣ ਪ੍ਰਧਾਨ ਬਣਿਆ, ਉਹਨੇ ਅੱਜ ਤੱਕ ਇੱਕ ਵਾਰੀ ਵੀ ਆ ਕੇ ਨਹੀਂ ਦੇਖਿਆ ਇੱਥੇ ਵੀ ਇੱਥੇ ਕੀ ਹਾਲ ਹੈ, ਵੀ ਲੋਕ ਜਿਉਂਦੇ ਨੇ ਮਰਦੇ ਨੇ, ਕੀ ਹਾਲ ਹੈ।
ਜੀ, ਠੀਕ ਹੈ।
ਠੀਕ ਹੈ।
ਤੁਸੀਂ ਦੱਸ ਰਹੇ ਹੋ ਦੁਕਾਨ ਉਧਰ ਆ, ਪਹਿਲਾਂ ਇੱਧਰ ਹਾਲਾਤ ਦੇਖਦੇ ਹੁੰਦੇ ਸੀ, ਇੱਧਰ ਤਕਰੀਬਨ ਅੱਧਾ ਕਿਲੋਮੀਟਰ ਵੀ ਬਹੁਤ ਜ਼ਿਆਦਾ ਡੂੰਘੇ ਡੂੰਘੇ ਟੋਏ ਸੀ। ਇਹ ਤਾਂ ਹਾਲਤ ਠੀਕ ਹੋ ਗਏ ਇਹਨਾਂ ਦੇ ਹਾਲਾਤ
ਇਹ ਤਾਂ ਇਹ ਹੋ ਗਿਆ, ਫਿਰ ਇਹੀ ਹੋ ਗਿਆ, ਗੱਲ ਤਾਂ ਉਹੀ ਹੈ ਜੀ।
ਜੀ।
ਸਾਨੂੰ ਤਾਂ ਦੁਕਾਨਦਾਰਾਂ ਨੂੰ ਫੇਰ ਵੀ ਉਹੀ ਮੁਸੀਬਤ ਆ ਗਈ ਨਾ, ਇੱਥੋਂ ਤੁਰ ਕੇ ਉੱਥੇ ਤੱਕ ਕੋਈ ਜਾਂਦਾ ਹੀ ਨਹੀਂ ਹੈਗਾ।
ਠੀਕ ਹੈ।
ਜੇ ਹੁਣ ਇੱਥੋਂ ਰਾਹ ਸਾਫ਼ ਹੋਊਗਾ ਤਾਂ ਹੀ ਅੱਗੇ ਜਾਊ ਨਾ। ਇੱਥੇ ਏਡੇ ਏਡੇ ਟੋਏ ਨੇ, ਕੱਲ੍ਹ ਵਿਚਾਰਾ ਗੱਡੀ ਵਾਲਾ ਫਸ ਗਿਆ ਸੀ ਇਹਦੇ ਵਿੱਚ, ਉਹਦਾ ਬੰਪਰ ਟੁੱਟ ਗਿਆ, 8-10 ਹਜ਼ਾਰ ਰੁਪਏ ਦਾ ਨੁਕਸਾਨ ਸੀ ਵਿਚਾਰੇ ਦਾ। ਤਾਂ ਰੋਜ਼ ਕੋਈ ਨਾ ਕੋਈ ਨੁਕਸਾਨ ਹੈ, ਕਦੇ ਸਕੂਟਰੀ ਵਾਲਾ ਗਿਰ ਗਿਆ, ਕਈ ਵਾਰ ਤਾਂ ਮੈਂ ਵੀ ਗਿਰਦਾ ਗਿਰਦਾ ਬਚ ਲਿਆ।
ਠੀਕ ਹੈ। ਤੁਸੀਂ ਲੋਕਲ ਹੋ, ਤੁਹਾਨੂੰ ਪਤਾ ਵੀ ਟੋਆ ਕਿੱਥੇ ਆ, ਬਾਹਰਲੇ ਬੰਦੇ ਨੂੰ ਪਤਾ ਨਹੀਂ ਲੱਗਦਾ।
ਬਾਹਰਲੇ ਬੰਦੇ ਦਾ ਬਿਲਕੁਲ ਨਹੀਂ ਪਤਾ ਲੱਗਦਾ। ਅਸੀਂ ਉਰੇ ਲੋਕਲ ਆ, ਸਾਨੂੰ ਵੀ ਕਈ ਵਾਰ ਅਸੀਂ ਵੀ ਆ ਕੇ ਗਿਰ ਜਾਂਦੇ ਹਾਂ, ਮੂਹਰੋਂ ਕੋਈ ਚੀਜ਼ ਆ ਜਾਂਦੀ, ਕੋਈ ਗੱਡੀ ਆ ਗਈ, ਟਰੱਕ ਆ ਗਿਆ, ਅਸੀਂ ਦੂਜੇ ਪਾਸੇ ਗਿਰਦੇ ਗਿਰਦੇ ਬਚ ਜਾਂਦੇ, ਫਿਰ ਵੀ ਸਾਨੂੰ ਚਲੋ ਸਰ ਪਤਾ ਹੈ ਸਾਨੂੰ ਤਾਂ ਕਰਕੇ ਬਚ ਜਾਂਦੇ।
ਨਹੀਂ, ਤੁਹਾਨੂੰ ਕੀ ਲੱਗਦਾ ਟੈਕਨੀਕਲ ਪੁਆਇੰਟ ਕੀ ਆ, ਕਿਉਂ ਨਹੀਂ ਹੋ ਰਹੇ ਕੰਮ ਇਹ? ਕਿਉਂ ਮਤਲਬ ਇੰਨਾ ਸਰਕਾਰ ਦੇ ਇੱਕ ਗਲੇ ਦੀ ਹੱਡੀ ਜਿਵੇਂ ਆਪਾਂ ਕਹੀਏ ਉਵੇਂ ਦਾ ਬਣਿਆ ਪਿਆ, ਕਿਉਂ ਨਹੀਂ ਹੋ ਰਿਹਾ ਕੰਮ ਇਹ?
ਇਹ ਜਿਹੜਾ ਤੁਹਾਨੂੰ ਪਤਾ ਹੀ ਹੈ ਵੀ ਕਰਪਸ਼ਨ ਦਾ ਦੇਖੋ, ਹਜੇ ਵੀ ਕਹਿੰਦੇ ਨੇ ਵੀ ਖਤਮ ਕਰਤੀ, ਪਰ ਖਤਮ ਨਹੀਂ ਹੋਈ, ਕਰਪਸ਼ਨ ਹੀ ਚੱਲ ਰਹੀ ਹੈ, ਕਰਪਸ਼ਨ ਹੀ ਹੈ ਸਾਰਾ ਕੁਛ ਇਹ, ਹੋਰ ਕੁਛ ਨਹੀਂ ਹੈਗਾ। ਇਹ ਲੈ ਦੇ ਕੇ ਬਸ ਉੱਥੇ ਹੀ ਛੱਡ ਦਿੰਦੇ ਨੇ, ਲੈ ਦੇ ਕੇ ਉੱਥੇ ਹੀ ਛੱਡ ਦਿੰਦੇ ਨੇ। ਉਹ ਨਾਲਾ ਨਹੀਂ ਇਹਨਾਂ ਤੋਂ ਹਾਲੇ ਤੱਕ ਸਾਫ਼ ਹੋਇਆ ਕਮੇਟੀ ਵਾਲਿਆਂ ਤੋਂ। ਉਹ ਨਾਲਾ ਸਾਫ਼ ਹੋ ਜੇ ਪਾਣੀ ਤਾਂ ਉੱਥੇ ਹੀ ਖੜ ਜੂਗਾ, ਉਹ ਨਹੀਂ ਪੂਰਾ ਸਾਫ਼ ਕਰ ਸਕੇਗੇ। ਆਹ ਏਡੇ ਏਡੇ ਟੋਏ ਨੂੰ ਕੀ ਸਾਫ਼ ਕਰਨਗੇ ਇਹ ਕਮੇਟੀ ਵਾਲੇ? ਅੱਜ ਤੱਕ ਆ ਕੇ ਕਿਸੇ ਨੇ ਦੇਖਿਆ? ਨਵਾਂ ਪ੍ਰਧਾਨ ਬਣਿਆ, ਉਹ ਨਵੇਂ ਪ੍ਰਧਾਨ ਨੇ ਅੱਜ ਤੱਕ ਆ ਕੇ ਨਹੀਂ ਦੇਖਿਆ ਵੀ ਇੱਥੇ ਕੀ ਹਾਲ ਹੈ ਇਹਨਾਂ ਦਾ।
ਤੁਸੀਂ ਇਲਾਕੇ ਦੇ ਜੋ ਵੀ ਇੱਥੇ ਦੁਕਾਨਦਾਰ ਨੇ, ਤੁਸੀਂ ਉਹ ਜਾ ਕੇ ਮਿਲੇ ਹੋ? ਤੁਸੀਂ ਕਦੇ ਕਿਹਾ ਵੀ ਭਾਈ ਕਰ ਦੋ ਹੱਲ, ਵੀ ਬਹੁਤ ਬੁਰੇ ਹਾਲਾਤ
ਪਤਾ ਕੀ, ਅਸੀਂ ਤਾਂ ਜੀ ਚਿੱਠੀਆਂ ਲਿਖ ਲਿਖ ਕੇ ਜ਼ੋਰ ਲਾ ਲਿਆ, ਧਰਨੇ ਲਾ ਕੇ ਜ਼ੋਰ ਲਾ ਲਿਆ, ਪਰ ਕੋਈ ਸੁਣਵਾਈ ਨਹੀਂ ਗਈ ਇੱਥੇ।
ਜੀ?
ਇਹ ਤਾਂ ਉਹੀ ਜਾਣੀ ਕਿ ਸਰਕਾਰਾਂ ਨੂੰ ਪੁੱਛ ਪਿਆ ਹੋਇਆ, ਜਿੰਨਾ ਚਿਰ ਚੰਗੀ ਤਰ੍ਹਾਂ ਜੰਗੀ ਪੱਧਰ ਤੇ ਰੋਡ ਨਾ ਜਾਮ ਕਰਿਆ ਜਾਵੇ, ਉਹਨਾਂ ਟਾਈਮ ਇੱਥੇ ਕੋਈ ਹੱਲ ਨਹੀਂ ਹੁੰਦਾ ਜੀ।
ਜਾਣੀ ਕਿ ਹੁਣ ਮਨ ਤੁਹਾਡਾ ਦੁਖੀ ਹੋਇਆ ਪਿਆ ਵੀ ਰੋਡ ਜਾਮ ਕਰੀ ਵੀ ਤਾਂ ਹੀ ਹੋਣਗੇ ਖੰਨੀ ਹੱਲ।
ਕਰਨੇ ਪਊਗਾ ਜੀ, ਕਰਨੇ ਪਊਗਾ। ਇੱਕ ਵਾਰੀ ਪਹਿਲਾਂ ਵੀ ਕਰਿਆ ਸੀ ਤਾਂ ਇੰਨਾ ਕੁ ਸੁਣਵਾਈ ਹੋਈ ਸੀ, ਦੁਬਾਰਾ ਫਿਰ ਜਾਮ ਕਰਨਾ ਪੈਣਾ, ਫਿਰ ਇਹ ਹੱਲ ਹੋਊਗਾ। ਜਾਂ ਫਿਰ ਕਮੇਟੀ ਘੇਰਨੀ ਪੈਣੀ ਹੈ ਜਾਂ ਫਿਰ ਇੱਧਰੋਂ ਆਪਣੇ ਦਫ਼ਤਰ ਘੇਰਨੇ ਪੈਣੇ ਨੇ ਸਾਰੇ।
ਬਾਈ ਜੀ ਹੋਰੀ ਅੱਜ ਪਹੁੰਚੇ ਨੇ, ਇਹ ਬੂਟੇ ਲਾਉਂਦੇ ਨੇ ਸਰਕਾਰੀ ਜਗ੍ਹਾ 'ਚ, ਖਾਲੀ ਜਗ੍ਹਾਵਾਂ ਨੇ ਜਿਹੜੀਆਂ, ਬੂਟੇ ਲਾ ਕੇ ਵੀ ਹਰਿਆ ਭਰਿਆ ਪੰਜਾਬ ਨੂੰ ਬਣਾਈਏ। ਇਹ ਕਹਿੰਦੇ ਇੱਥੇ ਆ ਕੇ ਕਹਿੰਦੇ ਆਹ ਉਰੇ ਬੂਟੇ ਲਾਉਣ ਦੀ ਸਾਨੇ ਸੋਚਿਆ ਵੀ ਬੂਟੀ ਲਾ ਦਈਏ।
ਹਾਂਜੀ, ਪਹਿਲਾਂ ਸਰਕਾਰਾਂ ਜੀਰੀ ਲਾਉਂਦੀਆਂ ਸੀ, ਹੁਣ ਬੂਟੇ ਲਾ ਦਿੰਦੇ ਜੀ ਆਪਾਂ। ਬੂਟੇ ਲਾ ਕੇ ਆਪਾਂ ਨੂੰ ਕੋਈ ਵਾਤਾਵਰਨ ਤਾਂ ਆਪਾਂ ਨੂੰ ਸ਼ੁੱਧ ਮਿਲੂਗਾ ਨਾ, ਜੇ ਬੂਟੇ ਲਾਵਾਂਗੇ ਆਪਾਂ।
ਠੀਕ ਹੈ।
ਹੁਣ ਪਹਿਲਾਂ ਜੀਰੀ ਨਾਲ ਤਾਂ ਆਪਾਂ ਨੂੰ ਕੁਛ ਨਹੀਂ ਮਿਲਣਾ, ਜੀਰੀ ਦਾ ਵਿਚਾਰੇ ਵਿੱਚੇ ਮਿੱਧ ਤੇ। ਹੁਣ ਬੂਟੇ ਲਾਵਾਂਗੇ, ਬੂਟੇ ਵੱਢ ਕੇ ਕੁਛ ਨਾ ਕੁਛ ਤਾਂ ਆਪਾਂ ਕਰੇ ਲਾਵਾਂਗੇ।
ਕੰਬਾਈਨ ਦਿਖਾ ਰਿਹਾ ਤੁਹਾਨੂੰ ਕਿ ਪਿਛਲਾ ਬਿਲਕੁਲ ਕੰਬਾਈਨ ਦੇ ਹਾਲਾਤ ਸੀ ਜਿਹੜੇ ਪੂਰੀ ਪਲਟੀ ਖਾ ਸਕਦਾ ਸੀ ਪਿਛਲਾ ਜਿਹੜਾ।
ਹੁਣ ਜੇ ਕੋਈ ਇਹ ਮਾੜਾ ਮੋਟਾ ਬੰਦਾ ਜਾਣਕਾਰ ਹੋਣਾ ਤਾਂ ਲੰਘ ਗਿਆ ਉਰੋਂ ਦੀ, ਜੇ ਕੋਈ ਅਣਜਾਣ ਬੰਦਾ ਹੁੰਦਾ ਇੱਥੇ ਜੇ ਟੋਆ ਹੀ ਐਡਾ ਬੜਾ, ਇਹਨੇ ਪਲਟਾ ਦੇਣੀ ਸੀ ਕੰਬਾਈਨ। ਇਹ ਜਾਣਕਾਰ ਬੰਦਾ ਸੀ ਤਾਂ ਕਰਕੇ ਹੌਲੀ ਕਰਕੇ ਲੈ ਗਿਆ, ਲੰਘਾ ਕੇ ਲੈ ਗਿਆ। ਇੱਥੇ ਵੜ ਕੇ ਦੇਖੋ ਜੀ, ਘੱਟੋ ਘੱਟ ਗੋਡੇ ਤੱਕ ਪਾਣੀ ਆਊਗਾ ਜੀ ਇੱਥੇ, ਇੰਨੇ ਬੁਰਾ ਹਾਲ ਨੇ।
ਜਾਣੀ ਕਿ ਦੁਖੀ ਨੇ ਜੀ ਸਾਰੇ ਦੁਕਾਨਦਾਰ ਇੱਥੇ ਆਲੇ ਦੁਆਲੇ।
ਹਾਂ, ਇੱਥੋਂ ਲੈ ਕੇ ਜੀ ਪੁਲ ਦੇ ਪਰਲੇ ਪਾਰ ਤੱਕ ਜਾ ਕੇ ਦੇਖ ਲਓ ਜੀ, ਇਹੀ ਹਾਲ ਹੈ।
ਅੱਛਾ,
ਹਾਂ, ਕੋਈ ਕੱਲਾ ਉਰੇ ਨਹੀਂ ਹੈਗਾ, ਆਹ ਪੁਲ ਦੇ ਆਲੇ ਦੁਆਲੇ ਜਿੱਥੇ ਮਰਜ਼ੀ ਦੇਖ ਲਓ, ਇੱਧਰ ਸਿਰੇ ਤੱਕ ਦੇਖ ਲਓ, ਉੱਧਰ ਅੱਗੇ ਦੇਖ ਲਓ ਜੀ, ਇਹੀ ਹਾਲ ਹੈ, ਸਾਰੇ ਪਾਸੇ ਟੋਏ ਹੀ ਟੋਏ ਨੇ।
ਕਿਹਾ ਇਹ ਵੀ ਜਾਂਦਾ ਵੀ ਭਰ ਜਾਂਦੇ ਨੇ ਕਈ ਵਾਰੀ ਆ ਕੇ, ਉਹ ਭਰ ਕੇ ਫੇਰ ਹਾਲਾਤ ਉਹੀ ਉਵੇਂ ਹੋ ਜਾਂਦੇ ਨੇ।
ਉਹ ਤਾਂ ਹੁਣ ਵੀ ਪਾਣੀ ਖੜ ਗਿਆ ਜੀ, ਮਾੜਾ ਜਿਹਾ ਪਾਣੀ ਖੜ ਕੇ ਸਿਰੇ ਤੱਕ, ਉਹ ਦੇਖੋ ਜੀ ਉੱਥੇ ਤੱਕ ਰੋੜੀ ਪਈ ਹੈ। ਇੱਥੋਂ ਚੱਕਦੇ ਇੱਧਰੋਂ ਟਰਾਲਾ ਜਾਊਗਾ, ਕੋਈ ਗੱਡੀ ਆਊਗੀ ਉੱਧਰ ਨੂੰ ਲੈ ਜੂਗੀ ਰੋੜੀ ਚੱਕ ਕੇ, ਉੱਧਰੋਂ ਆਊਗਾ ਇੱਧਰ ਨੂੰ ਰੋੜੀ ਲੈ ਜੂਗੀ, ਵਿਚਾਲੇ ਟੋਆ ਫਿਰ ਉੱਥੇ ਹਾਲ ਹੈ ਜੀ। ਜਿੰਨਾ ਚਿਰ ਪਾਣੀ ਦਾ ਹੱਲ ਨਹੀਂ ਹੁੰਦਾ ਜੀ, ਉਹਨਾਂ ਟਾਈਮ ਟੋਏ ਦਾ ਕੁਝ ਨਹੀਂ ਭਰ ਸਕਦੇ ਹੈਗੇ।
ਬਿਲਕੁਲ
ਜਿੰਨਾ ਚਿਰ ਪਾਣੀ ਦਾ ਨਿਕਾਸ ਨਹੀਂ ਬਣਦਾ, ਉਹਨਾਂ ਟਾਈਮ ਟੋਆ ਦਾ ਕੁਝ ਨਹੀਂ ਬਣ ਸਕਦਾ, ਟੋਏ ਐਵੇਂ ਹੀ ਰਹਿਣਗੇ। ਸਭ ਤੋਂ ਵੱਡਾ ਕੰਮ ਹੈ ਜਿਹੜਾ ਪਾਣੀ ਦੇ ਨਿਕਾਸ ਦਾ ਜੀ, ਪਾਣੀ ਦਾ।
ਬਿਲਕੁਲ ਜੀ। ਸੋ ਭਵਾਨੀਗੜ੍ਹ ਦੇ ਨਾਭਾ ਕੈਂਚੀਆਂ ਦੀ ਪੂਰੀ ਤੁਹਾਨੂੰ ਤਸਵੀਰ ਦਿਖਾਈ ਆ ਕਿ ਹਾਲਾਤ ਕਿਵੇਂ ਦੇ ਨੇ, ਦੁਕਾਨਦਾਰ ਦੁਖੀ ਨੇ, ਆਲੇ ਦੁਆਲੇ ਵਾਲੇ ਦੁਖੀ ਨੇ ਕਿ ਅਸੀਂ ਕੀ ਕਰੀਏ। ਬਾਰ-ਬਾਰ ਪ੍ਰਸ਼ਾਸਨ ਨੂੰ ਕਹਿਣ ਦੇ ਬਾਵਜੂਦ, ਚਿੱਠੀਆਂ ਲਿਖਣ ਦੇ ਬਾਵਜੂਦ ਸਾਡੇ ਹਾਲਾਤ ਬਦ ਤੋਂ ਬਦਤਰ ਨੇ ਅਤੇ ਅਪੀਲ ਕਰ ਰਹੇ ਨੇ ਪੰਜਾਬ ਸਰਕਾਰ ਨੂੰ ਕਿ ਗੌਰ ਕੀਤੀ ਜਾਵੇ ਇਸ ਰੋਡ ਤੇ ਜਿਹੜਾ ਬਹੁਤ ਵੱਡੇ ਵੱਡੇ ਸ਼ਹਿਰਾਂ ਨੂੰ ਜੋੜਦਾ, ਇਹਦਾ ਹੱਲ ਕੀਤਾ ਜਾਵੇ। ਕੈਮਰਾਮੈਨ ਪੀਮਾ ਪੱਟੀਵਾਲ ਨਾਲ ਅਮਨਦੀਪ ਸਿੰਘ ਮਾਝਾ, Punjabi lok channel.